Hi friends, welcome to my channel Dynamic Passion Fire ਦੇ ਵਿੱਚ ਤੁਹਾਡਾ ਤਹਿ ਦਿਲ ਤੋਂ ਧੰਨਵਾਦ ਕਰਦੀ ਹਾਂ ਔਰ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਬਹੁਤ ਹੀ ਵਧੀਆ ਇੰਜੋਏ ਕਰ ਰਹੇ ਹੋ। ਗਰਮੀ ਬਹੁਤ ਜ਼ਿਆਦਾ ਹੋ ਗਈ ਆ ਔਰ ਗਰਮੀ ਤੋਂ ਬਚ ਕੇ ਰਹੋ। ਜਿਹੜੀ ਚੀਜ਼ ਤੋਂ ਨਹੀਂ ਸਰਦਾ, ਬਾਜ਼ਾਰ ਮਾਰਕੀਟ ਜਾਏ ਬਿਨਾਂ ਤਾਂ ਜਾਓ ਔਰ ਆਪਣੇ ਆਪ ਨੂੰ ਕਵਰ ਕਰਕੇ ਜਾਓ, ਮਾਸਕ ਲਗਾ ਕੇ ਜਾਓ, ਕਿਉਂਕਿ ਅੱਜਕੱਲ੍ਹ ਐਲਰਜੀ ਵੀ ਹੋ ਰਹੀ ਆ ਔਰ ਸਕਿਨ ਵੀ ਖਰਾਬ ਹੋ ਰਹੀ ਆ। ਤਾਂ ਇਸ ਕਰਕੇ ਆਪਣੇ ਆਪ ਨੂੰ ਬਹੁਤ ਹੀ ਜ਼ਿਆਦਾ ਬਚਾਅ ਕਰੋ ਆਪਣਾ, ਮਤਲਬ ਕਹਿਣ ਦਾ ਕਿ ਕੇਅਰ ਕਰੋ ਆਪਣੀ। ਔਰ ਅੱਜ ਆਪਾਂ ਇੱਕ ਗੱਲ ਕਰਨ ਲੱਗੇ ਹਾਂ, ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹੈਗੀ ਆ। ਤਾਂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਮੇਰੀ ਗੁਜ਼ਾਰਿਸ਼ ਹੈ ਕਿ ਜਿਹੜੇ ਵੀਵਰਸ ਨਵੇਂ ਆਏ ਆ, ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਜਲਦੀ ਜਲਦੀ ਸਬਸਕ੍ਰਾਈਬ ਕਰ ਲਓ ਔਰ ਵੀਡੀਓ ਅੱਛੀ ਲੱਗੇ ਤਾਂ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਔਰ ਤੁਸੀਂ ਲਾਈਕ ਕਰਨ ਲੱਗੇ ਕੰਜੂਸੀ ਕਰਦੇ ਔਰ ਮੇਰਾ ਜਿਹੜਾ ਚੈਨਲ ਹੈਗਾ, ਬਹੁਤ ਦੇਰ ਤੋਂ ਉਹਦੇ ਤੇ ਮੈਂਬਰਸ਼ਿਪ ਸਟਾਰਟ ਹੋ ਚੁੱਕੀ ਆ, ਪਰ ਮੈਂ ਤੁਹਾਨੂੰ ਕਦੇ ਕਿਹਾ ਨਹੀਂ, ਪਰ ਹੁਣ ਕਹਿੰਦੀ ਆ ਕਿ ਮੈਂਬਰਸ਼ਿਪ ਸਟਾਰਟ ਹੋ ਚੁੱਕੀ ਹੈ ਔਰ ਬਹੁਤ ਹੀ ਸਸਤੀ ਮੈਂਬਰਸ਼ਿਪ ਹੈਗੀ ਆ, ਉਹਦੇ ਬਹੁਤ ਹੀ ਬੈਨੀਫਿਟ ਹੈਗੇ ਆ। ਆਪਾਂ ਲਾਈਵ ਗੱਲਬਾਤ ਕਰ ਸਕਦੇ ਹਾਂ, ਤੁਹਾਡੇ ਸਵਾਲਾਂ ਦੇ ਜਵਾਬ ਮੈਂ ਲਾਈਵ ਦੇ ਸਕਦੀ ਹਾਂ, ਤਾਂ ਉਹ ਤੁਸੀਂ ਜੁਆਇਨ ਕਰ ਸਕਦੇ ਹੈਗੇ। ਮੈਨੂੰ ਮੰਥਲੀ ਜੁਆਇਨ ਕਰਨਾ, ਸਾਲ ਦੀ ਜੁਆਇਨ ਮੈਂਬਰਸ਼ਿਪ ਲੈਣੀ, ਉਹ ਤੁਸੀਂ ਤੁਹਾਡੇ ਤੇ ਡਿਪੈਂਡ ਕਰਦਾ ਹੈਗਾ। ਤਾਂ ਅੱਜ ਦੀ ਜਿਹੜੀ ਵੀਡੀਓ ਹੈਗੀ ਹੈ, ਬਹੁਤ ਜ਼ਿਆਦਾ ਇੰਪੋਰਟੈਂਟ ਹੈਗੀ ਆ ਔਰ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ, ਵਿੱਚ ਵਿਚਾਲੇ ਵੀਡੀਓ ਨੂੰ ਅੱਗੇ ਪਿੱਛੇ ਕਰਕੇ ਨਾ ਦੇਖਿਆ ਕਰੋ, ਕਿਉਂਕਿ ਕਈ ਕੰਮ ਦੀਆਂ ਗੱਲਾਂ ਜਿਹੜੀਆਂ ਹੁੰਦੀਆਂ ਉਹ ਰਹਿ ਜਾਂਦੀਆਂ। ਤਾਂ ਇਹੀ ਤੁਹਾਨੂੰ ਮੇਰੀ ਰਿਕੁਐਸਟ ਹੈਗੀ ਆ ਕਿ ਵੀਡੀਓ ਨੂੰ ਜ਼ਰੂਰ ਚੰਗੇ ਮੂਡ 'ਚ ਦੇ ਬੈਠ ਕੇ ਦੇਖਿਆ ਕਰੋ ਔਰ ਕੁਝ ਚੀਜ਼ਾਂ ਇਸ ਤਰ੍ਹਾਂ ਦੀਆਂ ਹੁੰਦੀਆਂ, ਜੇ ਨੋਟ ਕਰਨ ਵਾਲੀਆਂ ਹੁੰਦੀਆਂ ਤਾਂ ਉਹਨਾਂ ਨੂੰ ਨੋਟ ਵੀ ਕਰਿਆ ਕਰੋ, ਰਾਈਟ? ਅੱਜ ਆਪਾਂ ਗੱਲ ਕਰਨ ਲੱਗੇ ਹਾਂ ਜੀ, ਇਹ ਕਿਹੜੀ ਚੀਜ਼ ਹੈ ਕਿ ਸਾਰੇ ਲੋਕ ਆਪਾਂ ਇੱਕ ਦੂਸਰੇ ਨੂੰ ਰਿਕਮੈਂਡ ਕਰਦੇ ਹਾਂ, ਆਮਲਾ ਖਾਓ, ਆਮਲਾ ਖਾਓ। ਠੀਕ ਹੈ, ਠੀਕ ਆ, ਆਪਾਂ ਰੋਟੀ ਵੀ ਖਾਂਦੇ ਆ, ਰੋਟੀ ਬਿਨਾਂ ਆਪਾਂ ਬਚ ਨਹੀਂ ਸਕਦੇ। ਤਾਂ ਇਹਦਾ ਮਤਲਬ ਇਹ ਨਹੀਂ ਕਿ ਅਸੀਂ ਜੇ ਰੋਟੀ ਸਾਨੂੰ ਜਾਨ ਬਖਸ਼ਦੀ ਆ, ਸਾਨੂੰ ਤਾਕਤ ਦਿੰਦੀ, ਤਾਂ ਅਸੀਂ ਰੋਟੀਆਂ ਹੀ ਖਾਈ ਚੱਲੀਏ। ਤਾਂ ਉਹਦੇ ਸਾਈਡ ਇਫੈਕਟਸ ਬਹੁਤ ਹੁੰਦੇ ਆ। ਇਹ ਆਪਾਂ ਸਾਰੇ ਜਾਣਦੇ ਆ ਕਿ ਕੁਝ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਜਿਹੜੀਆਂ ਸਾਨੂੰ ਫਾਇਦਾ ਵੀ ਕਰਦੀਆਂ ਤੇ ਫਾਇਦੇ ਤੋਂ ਵੱਧ ਸਾਨੂੰ ਨੁਕਸਾਨ ਵੀ ਕਰਦੀਆਂ। ਕਈ ਵਾਰ ਅਸੀਂ ਅਣਜਾਣਪੁਣੇ ਦੇ ਵਿੱਚ ਉਹ ਚੀਜ਼ਾਂ ਕਹਿ ਸੁਣਨ ਤੇ, ਉਹਨੇ ਕਿਹਾ, ਉਹਨੇ ਕਿਹਾ ਜਾਂ ਕਿਸੇ ਨੇ ਵੀ ਕਿਹਾ, ਤਾਂ ਤੁਸੀਂ ਦੇਖਿਆ ਹੋਣਾ ਵੀ ਕਦੇ ਡਾਕਟਰ ਰਿਕਮੈਂਡ ਨਹੀਂ ਕਰਦੇ ਇੱਦਾਂ ਦੀਆਂ ਦੇਸੀ ਚੀਜ਼ਾਂ ਖਾਣ ਨੂੰ। ਉਹ ਕਹਿੰਦੇ ਵੀ ਜੋ ਤੁਹਾਡੀ ਬਾਡੀ ਨੂੰ ਠੀਕ ਲੱਗਦਾ ਜਾਂ ਤੁਹਾਡੀ ਬਾਡੀ ਉਹਨੂੰ ਝੱਲ ਸਕਦੀ ਹੈ, ਉਹ ਚੀਜ਼ਾਂ ਤੁਸੀਂ ਜ਼ਰੂਰ ਖਾ ਲਓ, ਆਪਣੀ ਬਾਡੀ ਦੇ ਅਕੋਰਡਿੰਗ ਖਾਓ।
ਅੱਜ ਆਪਾਂ ਗੱਲ ਕਰਨ ਲੱਗੇ ਹੈਗੇ ਆ ਆਮਲਾ, ਜਾਣੀ ਕਿ ਔਲਾ, ਪੰਜਾਬੀ ਚ ਔਲੇ ਕਹਿੰਦੇ ਆ। ਇਹ ਮੈਂ ਉਹਨਾਂ ਲੋਕਾਂ ਬਾਰੇ ਅੱਜ ਤੁਹਾਨੂੰ ਦੱਸਣ ਲੱਗੀ ਆ ਕਿ ਕਿੰਨਾ ਨੇ ਨਹੀਂ ਖਾਣੇ। ਉਹਨਾਂ ਵਾਸਤੇ ਬਹੁਤ ਹੀ ਜ਼ਿਆਦਾ ਨੁਕਸਾਨਦੇਹ ਹੈਗੇ ਆ ਔਰ ਨਹੀਂ, ਬਿਲਕੁਲ ਵੀ ਨਹੀਂ ਖਾਣਾ ਕਈਆਂ ਨੇ ਤਾਂ। ਜੇ ਕਈਆਂ ਨੂੰ ਨਹੀਂ ਰਹਿ ਸਕਦੇ ਤਾਂ ਉਹਨਾਂ ਨੇ ਕਿੰਨਾ ਕੁ ਖਾਣਾ। ਤਾਂ ਆਜੋ ਮੈਂ ਤੁਹਾਨੂੰ ਦੱਸਾਂ ਕਿ ਕਿਹੜੇ ਕਿਹੜੇ ਲੋਕਾਂ ਨੇ। ਹੁਣ ਕਈ ਵਾਰ ਹੁੰਦਾ ਨਾ, ਸਰਦੀ ਸ਼ੁਰੂ ਹੁੰਦੀ ਹੈ ਤੇ ਲੋਕੀ ਫਟਾਫਟ ਔਲੇ ਲਿਆ ਕੇ ਖਾਣ ਲੱਗ ਜਾਂਦੇ ਆ, ਅਚਾਰ ਬਣਾ ਲਿਆ, ਕੱਚੇ ਖਾ ਲਏ, ਜੂਸ ਬਣਾ ਕੇ ਪੀ ਲਿਆ, ਤਾਂ ਪਰ ਠੀਕ ਹੈਗਾ। ਬਟ ਨੰਬਰ 1 ਤੇ ਆਉਂਦੇ ਹੈਗੇ ਡਾਇਬੀਟੀਜ਼ ਦੇ ਪੇਸ਼ੈਂਟ, ਸ਼ੂਗਰ ਦੇ ਮਰੀਜ਼, ਜਿਹੜੇ ਗੋਲੀ ਵੀ ਖਾਂਦੇ ਆ ਸਵੇਰ ਵੀ ਤੇ ਸ਼ਾਮ ਵੀ, ਤੇ ਪਲੱਸ ਅਗਰ ਮਾੜੀ ਕਿਸਮਤ ਉਹ ਇਨਸੂਲਿਨ ਵੀ ਲੈਂਦੇ ਆ ਆਰਟੀਫਿਸ਼ੀਅਲ, ਤਾਂ ਉਹਨਾਂ ਵਾਸਤੇ ਜਿਹੜਾ ਔਲਾ ਹੈਗਾ ਉਹ ਬਹੁਤ ਹੀ ਜ਼ਿਆਦਾ ਜ਼ਹਿਰ ਹੈਗਾ। ਕਿਉਂਕਿ ਜਿਹੜਾ ਇੱਕ ਹਾਈਪੋਗਲਾਈਸੈਮਿਕ ਹੁੰਦਾ ਨਾ, ਉਹ ਹੁੰਦਾ ਕਿ ਉਹ ਜਾਣਦੇ, ਡਾਕਟਰੀ ਭਾਸ਼ਾ ਹੈ, ਸ਼ਾਇਦ ਉਸ ਵਰਡ ਬਾਰੇ ਆਪਾਂ ਨੂੰ ਜ਼ਿਆਦਾ ਨੌਲੇਜ ਨਹੀਂ ਆ। ਮਤਲਬ ਕਿ ਕਹਿਣ ਦਾ ਸ਼ੂਗਰ ਦਾ ਜਿਹੜਾ ਲੈਵਲ ਹੈਗਾ ਉਹਨੂੰ ਉਹ ਵਧਾ ਦਿੰਦਾ। ਤਾਂ ਇਸ ਕਰਕੇ ਉਹਨਾਂ ਨੇ ਬਿਲਕੁਲ ਔਲਾ ਜਿਹੜਾ ਨਹੀਂ ਖਾਣਾ। ਹਾਂ, ਜਿਹੜੇ ਕੋਈ ਮਾੜੀ ਮੋਟੀ ਆ, ਮਾੜਾ ਜਿਹਾ ਥੋੜਾ ਜਿਹਾ ਟੇਸਟ ਕਰ ਸਕਦੇ। ਨੰਬਰ 2 ਤੇ ਆਉਂਦੇ ਬਹੁਤ ਹੀ ਇੰਪੋਰਟੈਂਟ, ਜਿਹੜੀਆਂ ਪ੍ਰੈਗਨੈਂਟ ਲੇਡੀਜ਼ ਹੈਗੀਆਂ, ਉਹਨਾਂ ਨੇ ਤਾਂ ਬਿਲਕੁਲ ਹੀ ਨਹੀਂ ਔਲੇ ਖਾਣੇ, ਕਿਉਂਕਿ ਪ੍ਰੈਗਨੈਂਸੀ ਦੇ ਡਿਊਰਿੰਗ ਐਸਿਡਿਟੀ, ਗੈਸ, ਤੇਜ਼ਾਬ, ਖੱਟੇ ਡਕਾਰ ਆਉਣੇ, ਇਹ ਮਾਮੂਲੀ ਗੱਲਾਂ ਨੇ। ਤਾਂ ਤੁਸੀਂ ਦੇਖਿਆ ਹੋਣਾ ਕਿ ਵੋਮਟਿੰਗ ਹੁੰਦੀ ਆ ਜਾਂ ਕੁਝ ਵੀ ਖਾਂਦੀਆਂ ਲੇਡੀਜ਼ ਤਾਂ ਉਹਨਾਂ ਨੂੰ ਉਹ ਡਾਈਜੈਸਟ ਨਹੀਂ ਹੁੰਦਾ, ਹਜਮ ਨਹੀਂ ਹੁੰਦਾ। ਤਾਂ ਡਾਕਟਰ ਵੀ ਕਹਿੰਦੇ ਵੀ ਤੁਸੀਂ ਭਾਈ ਖੱਟੀਆਂ ਚੀਜ਼ਾਂ ਤੋਂ ਦੂਰ ਰਹੋ, ਜਿਨ੍ਹਾਂ ਜਿਨ੍ਹਾਂ ਲੇਡੀਜ਼ ਨੂੰ ਹੁੰਦਾ, ਹਰ ਕਿਸੇ ਨੂੰ ਨਹੀਂ, ਹਰ ਕਿਸੇ ਨੂੰ, ਕਈਆਂ ਨੂੰ ਨਹੀਂ ਕੋਈ ਪ੍ਰੋਬਲਮ ਹੁੰਦੀ ਤੇ ਕਈਆਂ ਨੂੰ ਬਹੁਤ ਜ਼ਿਆਦਾ ਹੋ ਜਾਂਦੀ ਹੈਗੀ ਹੈ। ਤਾਂ ਉਹਨਾਂ ਨੇ ਵੀ ਔਲੇ ਬਿਲਕੁਲ ਨਹੀਂ ਖਾਣੇ, ਆਮਲਾ ਨਹੀਂ ਯੂਜ਼ ਕਰਨਾ। ਤੇ ਤੀਸਰੀ, ਜਿਹੜੀਆਂ ਲੈਕਟੇਟਿੰਗ ਵੂਮਨਸ ਨੇ, ਜਿਹੜੀਆਂ ਕਿ ਬੱਚਿਆਂ ਨੂੰ ਦੁੱਧ ਚੁੰਘਾਉਂਦੀਆਂ, ਆਪਣੀ ਫੀਡ ਦਿੰਦੀਆਂ, ਉਹਨਾਂ ਮਾਵਾਂ ਨੇ ਅਗਰ ਔਲੇ ਖਾ ਲਏ, ਔਲੇ ਦਾ ਅਚਾਰ ਖਾ ਲਿਆ, ਔਲੇ ਦਾ ਜੂਸ ਪੀ ਲਿਆ, ਕੱਚਾ ਔਲਾ ਖਾ ਲਿਆ, ਤਾਂ ਉਹਨਾਂ ਦੇ ਗੈਸ, ਤੇਜ਼ਾਬ, ਬਹੁਤ ਜ਼ਿਆਦਾ ਐਸਿਡਿਟੀ ਦੀ ਪ੍ਰੋਬਲਮ ਹੋਊਗੀ ਔਰ ਉਹੀ ਪ੍ਰੋਬਲਮ ਅਗਾਂਹ ਉਹ ਬੱਚੇ ਨੂੰ ਹੋਊਗੀ। ਤਾਂ ਫਿਰ ਅਸੀਂ ਬੱਚੇ ਨੂੰ ਲੈ ਕੇ ਡਾਕਟਰ ਦੇ ਕੋਲੇ ਭੱਜਦੇ ਹਾਂ ਵੀ ਇਹਨੂੰ ਪਤਾ ਨਹੀਂ ਜੀ ਇਹਦਾ ਪੇਟ ਹਾਰਡ ਹੋ ਗਿਆ, ਇਹਨੂੰ ਕੀ ਹੋ ਗਿਆ, ਦੇਖੋ ਮਾੜਾ ਜਿਹਾ ਜਲਦੀ ਕਰੋ। ਤਾਂ ਉਹ ਕਹਿੰਦੇ ਜੀ ਇਹਦੇ ਗੈਸ ਬਣੀ ਹੈ, ਕੁਛ ਨਹੀਂ ਹੁੰਦਾ। ਅਸੀਂ ਦੇਖਦੇ ਹਾਂ ਕਿ ਉਹ ਟੈਂਪਰੇਰੀ ਆਪਾਂ ਰਿਲੀਫ ਮਿਲਦਾ ਬੱਚੇ ਨੂੰ ਮੈਡੀਸਨ ਲੈ ਕੇ, ਤਾਂ ਬੱਚਾ ਠੀਕ ਹੋ ਜਾਂਦਾ। ਫਿਰ ਆਪਾਂ ਇੱਕ ਦੋ ਦਿਨ, ਕਿਉਂਕਿ ਉਹਦੇ ਵਿੱਚ ਬੱਚੇ ਦਾ ਕੋਈ ਦੋਸ਼ ਨਹੀਂ, ਦਵਾਈ ਦਾ ਕੋਈ ਦੋਸ਼ ਨਹੀਂ, ਉਹਦੀ ਮਾਂ ਦਾ ਦੋਸ਼ ਆ ਜਿਹੜੀ ਉਹਨੂੰ ਆਪਣੀ ਫੀਡ ਦਿੰਦੀ ਆ, ਦੁੱਧ ਚੁੰਘਾਉਂਦੀ ਆ, ਕਿਉਂਕਿ ਉਹ ਔਲੇ ਖਾਣੇ ਛੱਡਦੀ ਨਹੀਂ, ਤਾਂ ਔਲਿਆਂ ਦੇ ਨਾਲ ਜਿਹੜੀ ਹੈਗੀ ਆ ਗੈਸ, ਤੇਜ਼ਾਬ, ਖੱਟੇ ਡਕਾਰ ਸਾਰੇ ਕੁਝ ਬਰਕਰਾਰ ਰਹਿੰਦੇ ਆ। ਇਸ ਕਰਕੇ ਉਹਨਾਂ ਨੂੰ ਬਿਲਕੁਲ ਵੀ ਔਲਿਆਂ ਦੇ ਨੇੜੇ ਨਹੀਂ ਜਾਣਾ।
ਤੇ ਦੂਜੇ ਹੈਗੇ ਆ ਕਿ ਜਿਹੜੇ ਆਲਰੇਡੀ ਮਰੀਜ਼ ਹੈਗੇ ਆ, ਗੈਸ, ਤੇਜ਼ਾਬ, ਖੱਟੇ ਡਕਾਰ ਬਿਨਾਂ ਕਿਸੇ ਕਾਰਨ ਤੋਂ, ਏਜਡ ਨੇ ਵੀ ਜਾਂ ਸਟ੍ਰੈਸਫੁਲ ਕੰਮ ਕਰਦੇ ਆ, ਕੋਈ ਬਹੁਤ ਜ਼ਿਆਦਾ ਡਿਪਰੈਸ਼ਨ 'ਚ ਰਹਿੰਦੇ ਆ, ਮਾੜੀ ਜਿਹੀ ਗੱਲ ਹੋਈ ਨਹੀਂ ਤੇ ਉਹਨਾਂ ਨੂੰ ਟੈਨਸ਼ਨ ਪੈ ਜਾਂਦੀ ਆ, ਤਾਂ ਉਹਨਾਂ ਦੇ ਕੀ ਹੁੰਦਾ, ਗੈਸ ਤੇਜ਼ਾਬ ਬਣ ਜਾਂਦਾ। ਉਹਨਾਂ ਨੇ ਤਾਂ ਬਿਲਕੁਲ ਵੀ ਨਹੀਂ ਔਲੇ ਖਾਣੇ। ਅੱਗੇ ਹੈਗੇ ਆ ਜਿਨ੍ਹਾਂ ਨੂੰ ਸਿਟਰਿਕ ਚੀਜ਼ਾਂ ਤੋਂ ਅਲਰਜੀ ਆ, ਨਿੰਬੂ ਤੋਂ ਅਲਰਜੀ ਆ ਫੁੱਲ, ਤਾਂ ਉਹਦੇ ਵਿੱਚ ਔਲੇ ਵੀ ਆਉਂਦੇ ਆ, ਸੰਤਰੇ ਵੀ ਆਉਂਦੇ ਆ, ਕੀਵੀ ਵੀ ਆਉਂਦੀ ਆ। ਖੱਟੀਆਂ ਚੀਜ਼ਾਂ ਤੋਂ ਉਹਨਾਂ ਨੇ ਬਿਲਕੁਲ ਹੀ ਪਰਹੇਜ਼ ਕਰਨਾ। ਉਹਨਾਂ ਨੇ ਔਲੇ ਆ ਜਿਹੜੇ ਬਿਲਕੁਲ ਨਹੀਂ ਖਾਣੇ। ਔਰ ਜਿਨ੍ਹਾਂ ਦੀ ਕੋਈ ਕਿਡਨੀਜ਼ ਦੀ ਪ੍ਰੋਬਲਮ ਚੱਲਦੀ ਪਈ ਆ, ਕਿਡਨੀ ਦੇ ਕੋਈ ਕਿਡਨੀ ਫੇਲੀਅਰ ਆ ਜਾਂ ਕੋਈ ਕਿਡਨੀ ਦੀ ਕੋਈ ਉਹਨਾਂ ਦੀ ਮੈਡੀਸਨ ਚੱਲ ਰਹੀ ਆ, ਤਾਂ ਉਹਨਾਂ ਨੇ ਵੀ ਆਪਣੀ ਇਹ ਔਲੇ ਆ ਜਿਹੜੇ ਉਹ ਨਹੀਂ ਖਾਣੇ। ਜਾਂ ਜਿਨ੍ਹਾਂ ਨੂੰ ਬੀਪੀ ਆ ਤੇ ਉਹ ਬਲੱਡ ਪ੍ਰੈਸ਼ਰ ਦੇ ਮਰੀਜ਼ ਹੈਗੇ ਆ, ਹਾਈ ਬੀਪੀ ਦੇ, ਔਰ ਬਲੱਡ ਪਤਲਾ ਕਰਨ ਦੀ ਉਹ ਗੋਲੀ ਖਾ ਰਹੇ ਆ, ਤਾਂ ਉਹਨਾਂ ਨੂੰ ਵੀ ਬਿਲਕੁਲ ਆਮਲਾ ਜਿਹੜਾ ਨਹੀਂ ਖਾਣਾ ਚਾਹੀਦਾ। ਤੇ ਵੈਸੇ ਜਿਹੜੇ ਆਮਲੇ ਦੇ ਨੁਕਸਾਨ ਘੱਟ ਤੇ ਫਾਇਦੇ ਜ਼ਿਆਦੇ ਆ, ਪਰ ਜਿੰਨੇ ਤੁਹਾਨੂੰ ਮੈਂ ਦੱਸੀਆਂ ਚੀਜ਼ਾਂ ਵੀ ਜਿਵੇਂ ਕੋਈ ਡਾਇਬੀਟੀਜ਼ ਦਾ ਪੇਸ਼ੈਂਟ ਆ, ਹਾਈ ਬੀਪੀ ਦਾ ਪੇਸ਼ੈਂਟ ਹੈਗਾ, ਔਰ ਨੰਬਰ 3 ਤੇ ਪ੍ਰੈਗਨੈਂਟ ਆ, ਨੰਬਰ 4 ਤੇ ਦੁੱਧ ਚੁੰਘਾਉਂਦੀਆਂ ਨੇ ਲੇਡੀਜ਼, ਔਰ ਨੰਬਰ 5 ਤੇ ਕੋਈ ਕਿਡਨੀ ਦੀ ਸਮੱਸਿਆ ਹੈਗੀ ਆ, ਤਾਂ ਜਾਂ ਨੰਬਰ 6 ਤੇ ਜਿਵੇਂ ਕਿਸੇ ਦੇ ਕੋਈ ਐਸਿਡਿਟੀ, ਤੇਜ਼ਾਬ ਆਲਰੇਡੀ ਹੈਗਾ ਹੀ ਆ, ਖਾਲੀ ਪੇਟ ਉਹ ਆਪਣਾ ਸਵੇਰੇ ਉੱਠ ਕੇ ਮੈਡੀਸਨ ਲੈਂਦੇ ਆ, ਤਾਂ ਫਿਰ ਉਹਨਾਂ ਦਾ ਦਿਨ ਅੱਗੇ ਲੰਘਦਾ, ਅਦਰਵਾਈਜ਼ ਉਹਨਾਂ ਨੂੰ ਬੜੀ ਪ੍ਰੋਬਲਮ ਆਉਂਦੀ ਹੈਗੀ। ਤਾਂ ਇਸ ਕਰਕੇ ਜਿਹੜੀ ਚੀਜ਼ ਸਾਨੂੰ ਫਾਇਦਾ ਕਰਦੀ ਆ, ਉਹਦਾ ਨੁਕਸਾਨ ਪਹਿਲਾਂ। ਮੈਂ ਆਲਵੇਜ਼ ਇਹ ਗੱਲ ਕਰਦੀ ਹੁੰਦੀ ਆ ਕਿ ਬਿਜਲੀ ਤੋਂ ਬਿਨਾਂ ਸਾਡੀ ਲਾਈਫ ਅੱਜ ਕੱਲ੍ਹ ਜ਼ੀਰੋ ਆ। ਅਸੀਂ ਅਗਰ ਗਿੱਲਾ ਹੱਥ ਕਰਕੇ ਨੰਗੀਆਂ ਤਾਰਾਂ ਨੂੰ ਲਾਵਾਂਗੇ ਤਾਂ ਤੁਸੀਂ ਉਹਦਾ ਫਿਰ ਵੇਖ ਹੀ ਸਕਦੇ ਵੀ ਨੁਕਸਾਨ ਕੀ ਆ। ਖੁਦਾ ਨਾ ਖਾਸਤਾ ਐਸਾ ਹੋਵੇ, ਪਰਮਾਤਮਾ ਅੱਗੇ ਪ੍ਰੇ ਕਰਦੀ ਹਾਂ। ਤੇ ਪਰ ਜੋ ਮੈਂ ਤੁਹਾਨੂੰ ਦੱਸਿਆ ਅੱਜ, ਤਾਂ ਪੂਰਾ ਉਹਨੂੰ ਪੜ੍ਹ ਕੇ, ਰਿਸਰਚ ਕਰਕੇ, ਕਿਉਂਕਿ ਮੈਂ ਖੁਦ ਇਹਨਾਂ ਚੀਜ਼ਾਂ ਤੋਂ ਪਰਹੇਜ਼ ਕਰਦੀ ਹਾਂ। ਤੇ ਜਿਹਦਾ ਬਾਰ-ਬਾਰ ਗਲਾ ਖਰਾਬ ਹੁੰਦਾ ਹੋਵੇ, ਉਹਨੂੰ ਤਾਂ ਬਿਲਕੁਲ ਔਲਾ ਖਾਣਾ ਹੀ ਨਹੀਂ, ਨਾ ਨਿੰਬੂ। ਤਾਂ ਉਮੀਦ ਕਰਦੀ ਹਾਂ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਹੀ ਵਧੀਆ ਲੱਗੀ ਆ। ਤੇ ਅੱਗੇ ਵੀ ਤੁਸੀਂ ਮੇਰੀ ਵੀਡੀਓ ਨੂੰ, ਹਰ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ, ਭਰਵਾਂ ਹੁੰਗਾਰਾ ਦਿੰਦੇ ਹੋ ਤੇ ਮੈਨੂੰ ਉਤਸ਼ਾਹਿਤ ਕਰਦੇ ਹੋ। ਤੇ ਇੱਕ ਵਾਰ ਫਿਰ ਰਿਕੁਐਸਟ, ਗੁਜ਼ਾਰਿਸ਼ ਕਿ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਤੇ ਇੰਜੋਏ ਕਰੋ ਤੇ ਆਪਣੀ ਸਿਹਤ ਦਾ ਖਿਆਲ ਰੱਖੋ। ਮਿਲਦੇ ਹਾਂ ਕਿਸੇ ਇੱਕ ਹੋਰ ਨਵੀਂ ਇਨਫੋਰਮੇਸ਼ਨ ਦੇ ਨਾਲ। Thank you so much. God bless you.